Hello guys, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੀ ਨਿਊ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਆਂ ਜੀ ਹੁਸ਼ਿਆਰਪੁਰ ਦੇ ਵਿੱਚ, ਜੋ ਕਿ ਜੀਓ ਮਾਰਟ ਆ, ਠੀਕ ਆ, ਜਿਹਨੂੰ ਉੱਦਾਂ ਮਤਲਬ ਕਿ ਕਹਿੰਦੇ ਆ ਰਿਲਾਇੰਸ ਮੋਲ ਵੀ ਤੋਂ ਵੀ ਜਾਣਦੇ ਆ ਲੋਕ। ਜ਼ਿਆਦਾਤਰ ਰਿਲਾਇੰਸ ਮੋਲ ਹੀ ਕਹਿੰਦੇ ਆ, ਜੀਓ ਮਾਰਟ ਤਾਂ ਘੱਟ ਹੀ ਕਹਿੰਦੇ ਆ, ਉੱਦਾਂ ਹੈਗਾ ਜੀਓ ਮਾਰਟ। ਤੇ ਉੱਥੇ ਤੁਹਾਨੂੰ ਅੱਜ ਅਸੀਂ ਲੈ ਕੇ ਚੱਲਾਂਗੇ, ਉੱਥੇ ਦਿਖਾਵਾਂਗੇ ਕੀ ਕੀ ਉੱਥੇ ਦੇ ਪ੍ਰਾਈਜ਼ ਆ। ਤੁਹਾਨੂੰ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਪਤਾ ਚੱਲ ਜਾਊਗਾ ਤੇ ਐਂਡ ਤੱਕ ਜ਼ਰੂਰ ਦੇਖਿਓ। ਦੱਸਾਂਗੇ ਤੁਹਾਨੂੰ ਕੀ ਕੀ ਆਫਰ ਲੱਗੇ ਹੋਏ ਆ, ਕੀ ਡਿਸਕਾਊਂਟ ਆ, ਤੁਹਾਨੂੰ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਚਲੋ ਅਸੀਂ ਚੱਲਦੇ ਆਂ, ਹੁਣ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਤੇ ਜੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਜੇ ਆਏ ਪੁਰਾਣੇ ਆ ਤਾਂ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਚੱਲਦੇ ਆਂ ਹੁਣ ਰਿਲਾਇੰਸ ਮੋਲ।
ਤੇ ਹਾਂਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਸਮਾਰਟ ਬਾਜ਼ਾਰ ਜੀ ਮਾਰਟ। ਤੇ ਹੁਣ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ। ਤੇ ਚਲੋ ਅੰਦਰ ਚੱਲਦੇ ਹਾਂ। ਦੇਖ ਸਕਦੇ ਆ ਤੁਸੀਂ, ਇੱਥੇ ਬਹੁਤ ਵੱਡਾ ਇਹ, ਮਤਲਬ ਕਿ ਕਹਿ ਲਓ ਬਹੁਤ ਜ਼ਿਆਦਾ ਵੱਡਾ ਆ ਜੀ। ਇੱਥੇ ਹਰੇਕ ਚੀਜ਼ ਤੁਹਾਨੂੰ ਘਰ ਦੇ ਰਿਲੇਟਿਵ ਹਰੇਕ ਚੀਜ਼ ਤੁਹਾਨੂੰ ਮਿਲ ਜਾਂਦੀ ਆ। ਬਹੁਤ ਜ਼ਿਆਦਾ ਡਿਸਕਾਊਂਟ ਤੇ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਆ, ਗੈਟ ਵਨ ਫ੍ਰੀ ਲੱਗੀਆਂ ਹੋਈਆਂ, ਠੀਕ ਆ। ਕਿਸੇ ਤੇ 55% ਡਿਸਕਾਊਂਟ ਆ, ਕਿਸੇ ਤੇ 50% ਡਿਸਕਾਊਂਟ ਆ, ਠੀਕ ਆ। ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਦੇਖ ਸਕਦੇ ਆ, ਬਹੁਤ ਵੱਡਾ ਇਹ ਮੋਲ ਆ। ਤੇ ਚਲੋ ਵੀਡੀਓ ਸ਼ੁਰੂ ਕਰਦੇ ਆ ਜੀ, ਦਿਖਾਉਂਦੇ ਆ ਤੁਹਾਨੂੰ। ਵੀਡੀਓ ਨਾਲ ਇੱਦਾਂ ਹੀ ਬਣੇ ਰਹੋ। ਤੇ ਇੱਧਰ ਦੇਖ ਸਕਦੇ ਆ ਤੁਸੀਂ, ਭਾਂਡੇ ਲੱਗੇ ਆ, ਜਿੱਦਾਂ ਕੱਪ ਹੋ ਗਏ, ਡੱਬੇ ਹੋ ਗਏ, ਇਹ ਗੈਟ ਵਨ ਫ੍ਰੀ ਲੱਗੇ ਹੋਏ ਆ। ਜਿੱਦਾਂ ਥਾਲੀ ਹੋ ਗਈ, ਇੱਕ ਲਓਗੇ ਤੇ ਨਾਲ ਤੁਹਾਨੂੰ ਇੱਕ ਫ੍ਰੀ ਮਿਲੂਗੀ ਤੇ 50% ਡਿਸਕਾਊਂਟ ਆ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਸਾਰੇ ਜਿੱਦਾਂ ਹੋ ਗਏ ਆ ਪੌਣੀਆਂ ਵਗੈਰਾ, ਕੱਪ ਵਗੈਰਾ ਹਨਾ, ਤੇ ਕੜਛੀਆਂ ਵਗੈਰਾ ਤੁਹਾਨੂੰ ਸਾਰੀਆਂ ਇੱਥੇ ਮਿਲ ਜੂਗੀਆਂ। ਤੇ ਡਿਨਰ ਸੈੱਟ ਜਿੱਦਾਂ ਤੁਸੀਂ ਬਣਾਉਣਾ ਚਾਹੁੰਦੇ ਆ, ਆਪ ਵੀ ਬਣਵਾ ਸਕਦੇ ਆ, ਇਹ ਵੀ ਤੁਹਾਨੂੰ ਗੈਟ ਵਨ ਫ੍ਰੀ ਮਿਲੂਗਾ ਜੀ। ਤੇ ਜੇ ਤੁਸੀਂ ਉੱਦਾਂ ਲੈਣਾ ਹੈ ਤਾਂ ਉੱਦਾਂ ਵੀ ਲੈ ਸਕਦੇ ਹੋ। ਤੇ ਇੱਧਰ ਟੋਕਰੀਆਂ ਵਗੈਰਾ ਆ ਗਈਆਂ, ਸਾਰੀਆਂ ਟੋਕਰੀਆਂ ਵਗੈਰਾ।
ਇੱਧਰ ਦੇਖ ਸਕਦੇ ਹੋ ਤੁਸੀਂ ਪਲਾਸਟਿਕ ਦੇ ਭਾਂਡੇ ਹੋ ਗਏ ਹਨਾ, ਪਲਾਸਟਿਕ ਦੇ ਡੱਬੇ ਵਗੈਰਾ ਤੁਹਾਨੂੰ 50% ਡਿਸਕਾਊਂਟ ਆ। ਇਹ ਵੀ ਤੁਹਾਨੂੰ 99 ਰੁਪਏ ਦੇ ਵਿੱਚ ਇੱਥੇ ਮਿਲ ਜੂਗੇ। ਚਾਹੇ ਚਾਰ ਡੱਬੇ ਲੈ ਲਓ ਤੇ ਚਾਹੇ ਲੈ ਲਓ ਛੇ, ਸਿਰਫ 100 ਰੁਪਏ ਦੇ ਵਿੱਚ ਤੁਹਾਨੂੰ ਸਾਰੇ ਡੱਬੇ ਮਿਲ ਜਾਣਗੇ। ਤਾਂ ਇੱਧਰ ਦੇਖ ਸਕਦੇ ਹੋ ਤੁਸੀਂ ਤਵੇ ਵਗੈਰਾ ਹੋ ਗਏ ਹਨਾ, ਇਹ ਵੀ ਤੁਹਾਨੂੰ ਇੱਥੋਂ ਮਿਲ ਜੂਗੇ। ਤੇ ਜਿੱਦਾਂ ਤੁਸੀਂ ਆਹ ਲੈਣੀਆਂ ਆ ਉਹ ਕੜਛੀਆਂ ਵਗੈਰਾ, ਜਿੱਦਾਂ ਕੌਲੀਆਂ ਵਗੈਰਾ, ਸਾਰਾ ਤੁਹਾਨੂੰ ਇੱਥੋਂ ਸਮਾਨ ਮਿਲ ਜੂਗਾ ਘਰ ਦੇ ਰਿਲੇਟਿਵ। ਤੇ ਇੱਧਰ ਦੇਖ ਸਕਦੇ ਤੁਸੀਂ ਜਿੱਦਾਂ ਤਵੇ ਲੈਣੇ ਆ, ਉਹ ਵੀ ਤੁਹਾਨੂੰ 50% ਡਿਸਕਾਊਂਟ ਆ। ਤੇ ਇੱਧਰ ਬੋਟਲਾਂ ਲੱਗੀਆਂ ਆ, ਇਹ ਵੀ ਤੁਹਾਨੂੰ 50% ਤੇ ਡਿਸਕਾਊਂਟ ਤੇ ਮਿਲੂਗੀਆਂ, ਪਾਣੀ ਵਾਲੀਆਂ ਬੋਟਲਾਂ, ਠੀਕ ਆ। ਤੇ ਇੱਧਰ ਜਿਹੜੇ ਥਾਲ ਵਗੈਰਾ, ਜਿਹੜੇ ਦੂਜੇ ਥਾਲ ਆ, ਤੇ ਉਹ ਵੀ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਮਿਲੂਗੇ। ਤੇ ਇੱਧਰ ਦੇਖ ਸਕਦੇ ਤੁਸੀਂ ਆਹ ਪੌਣੀਆਂ ਵਗੈਰਾ ਵੀ 100-100 ਰੁਪਏ ਦੇ ਵਿੱਚ ਤੁਹਾਨੂੰ ਸਾਰੀਆਂ ਮਿਲ ਜੂਗੀਆਂ। ਚਮਚ ਵਗੈਰਾ ਵੀ ਮਿਲ ਜਾਣਗੇ, ਉਹ ਵੀ ਤੁਹਾਨੂੰ 50-50 ਰੁਪਏ ਦੇ ਵਿੱਚ ਮਿਲ ਜਾਣਗੇ। ਜਿੱਦਾਂ ਤੇ ਤੁਸੀਂ ਆਉਣਾ ਕਿੱਥੇ ਆ ਇਹ ਲੈਣ? ਹੁਸ਼ਿਆਰਪੁਰ ਜੀਓ ਮਾਰਟ ਦੇ ਵਿੱਚ ਆਉਣਾ ਹੈ ਜੀ, ਤੇ ਉੱਥੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਬਹੁਤ ਸਸਤੀਆਂ ਚੀਜ਼ਾਂ ਆ। ਤੇ ਦੇਖ ਸਕਦੇ ਤੁਸੀਂ, ਇੱਧਰ ਦੇਖ ਸਕਦੇ ਤੁਸੀਂ ਸਾਰੇ ਹੈਂਗਰ ਵਗੈਰਾ ਤੁਹਾਨੂੰ 150 ਦੇ ਵਿੱਚ ਮਿਲ ਜਾਣਗੇ, 12 ਹੈਂਗਰ। ਤੇ ਇੱਧਰ ਚੂੰਡੀਆਂ ਵਗੈਰਾ ਲੱਗੀਆਂ ਜੀ, ਉਹ ਵੀ ਤੁਸੀਂ ਇੱਥੋਂ ਲੈ ਸਕਦੇ। ਦੇਖੋ, ਪਹਿਲਾਂ ਤਾਂ 12-12 ਦਾ ਪੈਕ ਹੁੰਦਾ ਸੀ, ਹੁਣ ਵੱਡੇ ਵੀ ਆ ਗਏ ਆ ਇੱਥੇ, ਉਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਤੇ ਇੱਧਰ ਜਿੱਦਾਂ ਚਮਚ ਹੋ ਗਏ ਹਨਾ, ਇਹ ਜਿੱਦਾਂ ਪੀਜ਼ਾ ਵਗੈਰਾ ਜਾਂ ਕੁਛ ਉਹਦੇ ਬਣਾਉਣ ਨੂੰ ਸਾਰੇ ਭਾਂਡੇ ਹੋ ਗਏ ਨਾ, ਪਲਾਸਟਿਕ ਦੇ ਭਾਂਡੇ, ਤੇ ਉਹ ਸਾਰੇ ਤੁਸੀਂ ਇੱਥੋਂ ਲੈ ਸਕਦੇ ਆ। ਇੱਧਰ ਦੇਖ ਸਕਦੇ ਹੋ ਤੁਸੀਂ ਇਹ ਸਟੈਂਡ, ਜਿੱਦਾਂ ਤੁਸੀਂ ਡਰੰਮੀ ਵੀ ਰੱਖ ਸਕਦੇ ਆ ਸਟੈਂਡ ਉੱਤੇ, ਤੇ ਸਿਲੰਡਰ ਵਗੈਰਾ ਵੀ ਰੱਖ ਸਕਦੇ ਆ, ਇਹ ਵੀ 100 ਰੁਪਏ ਦੇ ਵਿੱਚ ਤੁਹਾਨੂੰ ਮਿਲੂਗਾ। ਤੇ ਇੱਧਰ ਦੇਖ ਸਕਦੇ ਪਲਾਸਟਿਕ ਦੇ ਵੀ ਡੱਬੇ ਆ, 99 ਰੁਪਏ ਦੇ ਵਿੱਚ ਤਿੰਨ ਮਿਲ ਜੂਗੇ ਤੁਹਾਨੂੰ। ਬਹੁਤ ਵਧੀਆ ਡੱਬੇ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਤੇ ਆਹ ਦੇਖ ਸਕਦੇ ਜਿਹੜਾ ਡਸਟਬਿਨ ਕੂੜਾ ਚੱਕਣ ਵਾਲਾ ਵੀ ਹੋ ਗਿਆ, ਇਹ ਵੀ ਤੁਹਾਨੂੰ ਇੱਥੇ ਮਿਲ ਜੂਗਾ। ਪੋਚੇ ਵਗੈਰਾ ਹੋ ਗਏ ਹਨਾ, ਜਿੱਦਾਂ ਤੁਸੀਂ ਸਾਰਾ ਕੁਛ ਇੱਥੇ ਤੁਹਾਨੂੰ ਮਿਲ ਜੂਗਾ। ਇੱਧਰ ਦੇਖ ਸਕਦੇ ਹੋ ਤੁਸੀਂ ਇੱਦਾਂ ਸ਼ੀਸ਼ੇ ਵਗੈਰਾ, ਟਾਈਲਾਂ ਵਗੈਰਾ ਸਾਫ਼ ਕਰਨ ਲਈ ਤੁਹਾਨੂੰ ਇਹ ਵੀ ਸਾਰੀਆਂ ਚੀਜ਼ਾਂ ਇੱਥੇ ਮਿਲ ਜੂਗੀਆਂ। ਜਿੱਦਾਂ ਹਾਰਪਿਕ ਵਗੈਰਾ ਹੋ ਗਿਆ ਹਨਾ, ਇਹ ਵੀ ਸਾਰੇ ਤੁਹਾਨੂੰ ਡਿਸਕਾਊਂਟ ਤੇ ਲੱਗੇ ਹੋਏ ਆ। ਕਿਸੇ ਤੇ 12% ਡਿਸਕਾਊਂਟ ਆ, ਕਿਸੇ ਤੇ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਆ। ਤੇ ਇੱਧਰ ਬੱਚਿਆਂ ਦੇ ਟਿਫਨ ਵਗੈਰਾ ਹੋ ਗਏ, ਛੋਟੇ ਜਿੱਦਾਂ ਕੱਪ ਵਗੈਰਾ ਹੋ ਗਏ ਤੇ ਪਲੇਟਾਂ, ਕੌਲੀਆਂ, ਸਾਰੇ ਤੁਹਾਨੂੰ ਇੱਥੇ ਪਲਾਸਟਿਕ ਦੇ ਮਿਲ ਜੂਗੇ। ਤਾਂ ਇੱਧਰ ਦੇਖ ਸਕਦੇ ਆ ਤੁਸੀਂ, ਇੱਧਰ ਜਿੱਦਾਂ ਇੱਧਰ ਤੁਹਾਨੂੰ ਆਲ ਆਊਟ ਵਗੈਰਾ, ਜਿੱਦਾਂ ਮੱਛਰ ਮਾਰਨ ਵਾਲੀਆਂ ਦਵਾਈਆਂ ਹਨਾ, ਸਾਰੀਆਂ ਤੁਹਾਨੂੰ ਇੱਥੇ ਮਿਲ ਜੂਗੀਆਂ। ਤੇ ਜਿੱਦਾਂ ਤੁਸੀਂ ਵੱਡੀ ਲੈਣੀ ਆ, ਸਿਰਫ ਤੁਹਾਨੂੰ 75 ਰੁਪਏ ਦੀ ਮਿਲੂਗੀ, ਸਪਰੇਅ ਵਾਂਗੂ ਹੁੰਦੀ ਹੈ ਇਹ। ਤੇ ਜੇ ਛੋਟੀ ਲੈਣੀ ਆ, ਇਹ ਵੀ ਤੁਹਾਨੂੰ 60 ਰੁਪਏ ਦੇ ਵਿੱਚ ਮਿਲ ਜਾਊਗੀ। ਬਹੁਤ ਵਧੀਆ ਸਮਾਨ ਆ ਜੀ, ਹਰੇਕ ਚੀਜ਼ ਤੁਹਾਨੂੰ ਇੱਥੇ ਮਿਲ ਜੂਗੀ, ਤਾਂ ਤੁਹਾਡੇ ਟਾਈਮ ਦੀ ਵੀ ਬੱਚਤ ਹੋਊਗੀ। ਤੇ ਤੁਸੀਂ ਜ਼ਰੂਰ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
Hoshiarpur. ਤੇ ਇੱਧਰ ਦੇਖ ਸਕਦੇ ਆ, ਸਾਰਾ ਕੁਝ ਤੁਹਾਨੂੰ ਇੱਥੋਂ ਜੀ ਮਿਲ ਜਾਊਗਾ। ਬਹੁਤ ਵਧੀਆ ਚੀਜ਼ਾਂ ਆ। ਇੱਧਰ ਘੇ ਵਗੈਰਾ ਹੋ ਗਿਆ ਹਨਾ, ਸਾਰਾ ਕੁਝ ਇੱਥੇ ਮਿਲ ਜਾਊਗਾ ਤੁਹਾਨੂੰ, ਦੇਖ ਸਕਦੇ ਹੋ। ਜਿੱਦਾਂ ਧੂਫ ਵਗੈਰਾ ਹੋ ਗਈ ਹਨਾ, ਜਿੱਦਾਂ ਪੂਜਾ ਵਗੈਰਾ ਕਰਦੇ ਆ ਤੁਸੀਂ, ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਊਗੀਆਂ। ਤੇ ਇੱਧਰ ਜਿੱਦਾਂ ਬਲਬ ਹੋ ਗਏ, LED bulb, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਇੱਧਰ ਦੇਖ ਸਕਦੇ ਆ ਤੁਸੀਂ, ਸਰਫ ਵਗੈਰਾ ਆ ਗਈ ਜੀ ਹੁਣ। ਇੱਧਰ ਟਾਈਟ ਸਰਫ ਆ, ਇਹ ਵੀ ਤੁਹਾਨੂੰ ਡਿਸਕਾਊਂਟ ਤੇ ਲੱਗੀ ਹੋਈ ਆ ਤੇ 25 ਰੁਪਏ ਡਿਸਕਾਊਂਟ ਹੋਊਗੀ ਤੁਹਾਨੂੰ ਨਾਲ, ਜਿੰਨਾ ਪ੍ਰਾਈਜ਼ ਆ ਉਹ ਤੋਂ 25 ਰੁਪਏ ਘੱਟ ਮਿਲੂਗੀ। ਤੇ ਜੇ ਛੋਟਾ ਲੈਣਾ ਤੁਸੀਂ ਤੇ ਉਹ ਵੀ ਤੁਹਾਨੂੰ 6 ਰੁਪਏ ਵਿੱਚੋਂ ਲੈਸ ਹੋਣਗੇ। ਤੇ ਦੇਖ ਸਕਦੇ ਆ, ਸਾਰੀਆਂ ਇੱਥੇ ਸਰਫ ਵੀ ਲੱਗੀਆਂ ਹੋਈਆਂ, ਜਿਹੜੀ ਵੀ ਤੁਸੀਂ ਯੂਜ਼ ਕਰਦੇ ਆ ਤੁਸੀਂ ਲੈ ਸਕਦੇ ਆ। ਤੇ ਇੱਧਰ ਮਤਲਬ ਕਿ ਸਰਫ ਦੇ ਨਾਲ ਹੀ ਤੁਹਾਨੂੰ ਇੱਧਰ ਲਿਕੁਇਡ ਵੀ ਮਿਲ ਜੂਗੇ, ਜਿਹੜੇ ਲਿਕੁਇਡ ਯੂਜ਼ ਕਰਦੇ ਆ ਉਹ ਲਿਕੁਇਡ ਵੀ ਲੈ ਸਕਦੇ ਆ, ਠੀਕ ਆ। ਜਿਹੜਾ ਵੀ ਕੰਪਨੀ ਦਾ ਯੂਜ਼ ਕਰਦੇ ਆ, ਸਾਰੀ ਵੈਰਾਈਟੀ ਇੱਥੇ ਮਿਲ ਜੂਗੀ ਤੁਹਾਨੂੰ। ਵੱਡੇ ਛੋਟੇ ਮਤਲਬ ਕਿ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ ਜੀ। ਦੇਖ ਸਕਦੇ ਜਿੱਦਾਂ ਦੀ ਵੀ ਪੈਕਿੰਗ ਤੁਸੀਂ ਚਾਹੁੰਦੇ ਆ ਉਹ ਤੁਸੀਂ ਇੱਥੋਂ ਲੈ ਸਕਦੇ ਆ। ਦੇਖ ਸਕਦੇ ਤੁਹਾਨੂੰ ਸਿਰਫ 33, 34% ਡਿਸਕਾਊਂਟ ਤੇ ਮਿਲੂਗੀ ਜੀ ਇਹ ਸਰਫ। ਜਿਹੜੀ ਵੱਡੀ ਪੈਕਿੰਗ ਆ ਉਹ ਤੁਹਾਨੂੰ 33 ਰੁਪਏ ਡਿਸਕਾਊਂਟ ਤੇ ਮਿਲੂਗੀ ਤੇ ਜਿਹੜੀ ਛੋਟੀ ਆ ਉਹ ਤਾਂ ਹੈਗੀ, ਤੁਹਾਨੂੰ ਪਤਾ ਹੀ ਆ। ਮਤਲਬ ਇੱਧਰ ਸਾਰੇ ਡੈਪਰ ਹੋਏ ਲੱਗੇ ਹੋਏ ਆ ਜੀ, ਇਹ ਪੈਂਪਰਸ ਹੋ ਗਏ ਹਨਾ, ਤੇ ਸਾਰੇ ਮਤਲਬ ਕਿ ਜਿਹੜੀ ਵੀ ਕੰਪਨੀ ਤੁਸੀਂ ਯੂਜ਼ ਕਰਦੇ ਆ ਉਹ ਸਾਰੀਆਂ ਕੰਪਨੀਆਂ ਇੱਥੇ ਮਿਲ ਜਾਊਗੀਆਂ ਤੁਹਾਨੂੰ। ਤੇ ਵੱਡੇ ਪੈਕਟ, ਛੋਟੇ ਪੈਕਟ, ਮਤਲਬ ਕਿ ਸਾਰੀ ਪੈਕਿੰਗ ਤੁਹਾਨੂੰ ਇੱਥੇ ਉਪਲਬਧ ਵਾ ਜੀ, ਚਾਹੇ ਤੁਸੀਂ ਛੋਟੀ ਪੈਕਿੰਗ ਲਓ ਚਾਹੇ ਲਓ ਵੱਡੀ। ਤੇ ਇੱਧਰ ਸਾਰੇ ਮਤਲਬ ਕਿ ਬੱਚਿਆਂ ਦੇ ਹਿਮਾਲਿਆ ਦੇ ਪ੍ਰੋਡਕਟ ਹੋ ਗਏ, ਜਿੱਦਾਂ ਪਾਊਡਰ ਹੋ ਗਿਆ ਹਨਾ, ਤੇ ਜਿੱਦਾਂ ਲੋਸ਼ਨ ਹੋ ਗਿਆ, ਬੋਡੀ ਲੋਸ਼ਨ ਹੋ ਗਿਆ, ਸਾਰੇ ਤੁਹਾਨੂੰ ਇੱਥੋਂ ਮਿਲ ਜਾਊਗੇ। ਜਿਹੜੀ ਵੀ ਤੁਸੀਂ ਕੰਪਨੀ, ਇਹ ਨਹੀਂ ਕਿ ਮਤਲਬ ਕਿ ਹਿਮਾਲਿਆ ਦੇ ਇਕੱਲੇ ਆ, ਜਿਹੜੀ ਵੀ ਤੁਸੀਂ ਕੰਪਨੀ ਯੂਜ਼ ਕਰਦੇ ਆ ਸਾਰੀ ਤੁਹਾਨੂੰ ਇੱਥੋਂ ਮਿਲ ਜਾਊਗੀ। ਦੇਖ ਸਕਦੇ ਆਇਲ ਹੋ ਗਿਆ, ਇਹ ਬੋਡੀ ਲੋਸ਼ਨ ਹੋ ਗਿਆ, ਜਾਂ ਤੁਸੀਂ ਕਰੀਮ ਹੋ ਗਈ, ਬੇਬੀ ਕਰੀਮ, ਸਾਰੀਆਂ ਤੁਹਾਨੂੰ ਇੱਥੋਂ ਮਿਲ ਜਾਊਗੀਆਂ। ਤੇ ਦੇਖ ਸਕਦੇ ਤੁਸੀਂ ਸਾਰੇ ਲੱਗੇ ਹੋਏ ਆ ਤੇ ਪ੍ਰਾਈਜ਼ ਵੀ ਉੱਪਰ ਹੀ ਲਿਖੇ ਹੋਏ ਆ ਇਹਨਾਂ ਨੇ। ਇੱਧਰ ਡਵ ਹੋ ਗਿਆ ਤੇ ਇੱਥੇ ਤੁਹਾਨੂੰ ਡਿਟੋਲ ਵੀ ਮਿਲ ਜੂਗਾ, ਜਿਹੜੀ ਮਰਜ਼ੀ ਪੈਕਿੰਗ ਲੈ ਸਕਦੇ ਤੁਸੀਂ, ਛੋਟੀ ਵੱਡੀ ਆਪਣੇ ਹਿਸਾਬ ਦੇ ਨਾਲ। ਇੱਧਰ 34 ਰੁਪਏ ਡਿਸਕਾਊਂਟ ਮਿਲੂਗਾ, ਇੱਧਰ ਤੁਹਾਨੂੰ 14 ਰੁਪਏ। ਤੇ ਇੱਧਰ ਮੂਵ ਵਗੈਰਾ ਲੈ ਸਕਦੇ ਆ, ਸਪਰੇਅ ਵਗੈਰਾ, ਮੂਵ ਵਗੈਰਾ ਸਾਰੀਆਂ ਮਿਲ ਜੂਗੀਆਂ ਇੱਥੇ। ਇੱਥੇ ਇਹਦੇ ਵਿੱਚ ਹੈਗਾ ਜੀ, ਮੂਵ ਦੇ ਵਿੱਚ ਹੈਗਾ
ਨਾ BLC ਦਾ ਫੇਸ ਵਾਸ਼ ਆ, ਇੱਕ ਨਾਲ ਇੱਕ ਫ੍ਰੀ ਮਿਲਣਾ ਤੁਹਾਨੂੰ।
ਤੇ ਇੱਧਰ ਆ ਗਿਆ ਜੀ ਹੁਣ ਪਾਊਡਰ ਵਗੈਰਾ, ਦੇਖ ਸਕਦੇ ਹੋ ਤੁਸੀਂ ਪਾਊਡਰ ਵਗੈਰਾ ਲੱਗੇ, ਵੀਟ ਹੋ ਗਈ ਹੈ ਨਾ, ਇਹ ਵੀ ਤੁਸੀਂ ਸਾਰਾ ਇੱਥੇ ਤੁਹਾਨੂੰ ਮਿਲ ਜੂਗਾ। ਇੱਧਰ ਪੌਂਡਸ ਕਰੀਮ ਹੋ ਗਈ, ਕੋਲਡ ਕਰੀਮ, ਇਹ ਵੀ ਤੁਹਾਨੂੰ ਸਾਰੀਆਂ ਹੀ ਇੱਥੇ ਮਿਲ ਜੂਗੀਆਂ। ਸਾਰਿਆਂ ਦੇ ਪ੍ਰਾਈਜ਼ ਲੱਗੇ ਹੋਏ ਆ ਬਾਹਰ ਤੇ ਸਾਰਿਆਂ ਤੇ ਡਿਸਕਾਊਂਟ ਲੱਗਾ ਹੋਇਆ। ਤੇ ਇੱਧਰ ਠੰਡੇ ਦੀਆਂ ਬੋਤਲਾਂ ਆ ਗਈਆਂ ਜੀ ਹੁਣ, ਤੇ ਦੇਖ ਸਕਦੇ ਹੋ ਤੁਸੀਂ, ਇਹ ਵੀ ਤੁਹਾਨੂੰ ਜੇ ਤੁਸੀਂ ਲਓਗੇ ਤੇ ਤੁਹਾਨੂੰ 29 ਰੁਪਏ ਦੇ ਵਿੱਚੋਂ ਲੈਸ ਹੋਣਗੇ। ਜੇ ਤੁਸੀਂ ਮੈਂਗੋ ਵਾਲੀ ਲਓਗੇ ਵੱਡੀ ਬੋਤਲ ਤੇ ਉਹ ਤੁਹਾਨੂੰ 28 ਰੁਪਏ ਉਹਦੇ ਵਿੱਚੋਂ ਲੈਸ ਹੋਣਗੇ। ਤੇ ਜਿਹੜੇ ਥੱਲੀਆਂ ਲੱਗੀਆਂ ਸਾਰੀਆਂ, ਉਹ 'ਤੇ ਗੈਟ ਵਨ ਫਰੀ ਦਿੱਤਾ ਹੋਇਆ ਆ, ਉਹ 'ਤੇ ਗੈਟ ਵਨ ਫਰੀ ਆ ਜੀ। ਇੱਧਰ ਜੂਸ ਸਾਰੇ ਲੱਗੇ ਹੋਏ ਆ, ਗੈਟ ਵਨ ਫਰੀ, ਇੱਕ ਲਓਗੇ ਤੇ ਇੱਕ ਤੁਹਾਨੂੰ ਨਾਲ ਫਰੀ ਮਿਲੂਗਾ। ਤੇ ਇਹ 80 ਰੁਪਏ ਦਾ ਤੁਹਾਨੂੰ ਪੈਣਾ ਜੀ, 80 ਰੁਪਏ ਦੇ ਵਿੱਚ ਤੁਹਾਨੂੰ ਦੋ ਪੈਣੇ ਆ, ਮਤਲਬ ਕਿ ਇੱਕ 80 ਰੁਪਏ ਦਾ, ਇੱਕ ਫਰੀ ਮਿਲੂਗਾ ਨਾਲ। ਇੱਧਰ ਆ ਮੈਂਗੋ ਵਾਲੀਆਂ ਬੋਤਲਾਂ ਦੇਖ ਸਕਦੇ ਆ ਤੁਸੀਂ, ਸਾਰੀਆਂ ਤੁਹਾਨੂੰ ਇੱਥੇ ਮਿਲ ਜੂਗੀਆਂ। ਇੱਧਰ ਫਲੇਵਰ ਦੇਖ ਸਕਦੇ ਆ, ਲੀਚੀ ਦਾ ਫਲੇਵਰ ਬਹੁਤ ਵਧੀਆ ਆ, ਇਹ ਵੀ ਤੁਹਾਨੂੰ 50 ਰੁਪਏ ਦੀ ਬੋਤਲ ਮਿਲ ਜੂਗੀ ਇੱਥੇ, ਬਹੁਤ ਵਧੀਆ। ਬਾਹਰੋਂ ਤਾਂ ਇਹ 80 ਰੁਪਏ ਦੀ ਮਿਲਦੀ ਆ। ਇਹਦੇ ਵਿੱਚ ਲੀਚੀ ਲੀਚੀ ਹੁੰਦੀ ਹੈ ਜੀ, ਬਹੁਤ ਵਧੀਆ, ਮੈਂ ਵੀ ਪੀਤੀ, ਬਹੁਤ ਵਧੀਆ। ਤੇ ਇਹਦੇ ਵਿੱਚ ਕਈ ਫਲੇਵਰ ਆ, ਤੁਸੀਂ ਕੋਈ ਵੀ ਫਲੇਵਰ ਆਪਣੇ ਜਿਹੜਾ ਵੀ ਤੁਹਾਨੂੰ ਪਸੰਦ ਆ ਉਹ ਤੁਸੀਂ ਲੈ ਸਕਦੇ। ਮੈਂਗੋ ਹੋ ਗਈ, ਲੀਚੀ ਹੋ ਗਈ, ਔਰੰਜ ਹੋ ਗਿਆ, ਸਾਰਾ ਤੁਸੀਂ ਲੈ ਸਕਦੇ ਆ। ਤੇ ਇੱਧਰ ਜਿਹੜੇ ਜੂਸ ਲੱਗੇ ਹੋਏ, ਮੈਂ ਤੁਹਾਨੂੰ ਕਿਹਾ ਕਿ ਗੈਟ ਵਨ ਫਰੀ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਤੇ ਇੱਧਰ ਠੰਡੇ ਵਗੈਰਾ ਹੋ ਗਏ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਜਿੱਦਾਂ ਤਲਣ ਵਾਲੇ ਹੋ ਗਏ ਨਾ, ਉਹ ਵੀ ਜੇ ਤੁਸੀਂ ਦੋ ਪੈਕਟ ਲਓਗੇ ਕਿਸੇ ਨਾਲ ਇੱਕ, ਇੱਕ ਨਾਲ ਇੱਕ ਫਰੀ ਆ। ਜੇ ਕਈ ਹੈਗੇ ਜਿਹੜੇ ਦੋ ਆ, ਉਹਨਾਂ ਇੱਕ ਫਰੀ ਆ। ਤੇ ਇੱਧਰ ਤੁਸੀਂ ਜਿੱਦਾਂ ਚੋਕਲੇਟ ਵਗੈਰਾ ਹੋ ਗਈ, ਜਿੱਦਾਂ ਬ੍ਰੈਡ ਕੇਕ ਹੋ ਗਿਆ, ਉਹ ਵੀ ਤੁਹਾਨੂੰ 5 ਰੁਪਏ ਡਿਸਕਾਊਂਟ ਹੋਊਗੇ, ਜਿੰਨਾ ਹੈਗਾ 5 ਰੁਪਏ ਡਿਸਕਾਊਂਟ। ਤੇ ਇੱਧਰਲੇ ਜਿਹੜੇ ਆ ਬਿਸਕਿਟ ਲੱਗੇ ਆ, ਇੱਧਰ ਇੱਕ ਨਾਲ ਇੱਕ ਫਰੀ ਆ, ਚੈੱਕ ਕਰ ਸਕਦੇ। ਬਹੁਤ ਵਧੀਆ ਵੱਡਾ ਮਤਲਬ ਕਿ ਡਿਸਕਾਊਂਟ ਆ ਇੱਥੇ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਹੁਸ਼ਿਆਰਪੁਰ, ਇਹ ਬਹੁਤ ਵਧੀਆ ਮਾਲ ਆ ਜੀ ਇਹ। ਇੱਧਰ ਕੁਰਕੁਰੇ ਵਗੈਰਾ, ਲੇਜ਼ ਵਗੈਰਾ ਗੈਟ ਵਨ ਫਰੀ ਲੱਗੇ ਆ ਜੀ। ਜਲਦੀ ਜਲਦੀ ਆਓ, ਮੌਕੇ ਦਾ ਫਾਇਦਾ ਉਠਾਓ। ਇੱਧਰ ਸਾਰੇ ਕੁਰਕੁਰੇ ਵਗੈਰਾ, ਲੇਜ਼ ਵਗੈਰਾ ਹੀ ਲੱਗੇ ਆ ਜੀ, ਚੈੱਕ ਕਰ ਸਕਦੇ। ਇਹ ਵੀ ਬਹੁਤ ਹੀ ਜ਼ਿਆਦਾ ਫਲੇਵਰ ਆ, ਆਪਣੇ ਹਿਸਾਬ ਨਾਲ ਲੈ ਸਕਦੇ ਆ। ਤੇ ਇੱਧਰ ਆ ਗਏ ਆ ਜੀ ਹੁਣ, ਇਹ ਕੀ ਚੀਜ਼ ਹੈ? ਇਹ ਉਹ ਆ ਭੁਜੀਏ ਵਗੈਰਾ ਲੱਗੇ ਆ ਜੀ ਇੱਧਰ ਸਾਰੇ। ਇਹ ਭੁਜੀਏ ਵਗੈਰਾ, ਇਹ ਵੀ ਇੱਕ ਨਾ ਇੱਕ। ਇੱਧਰ ਸਾਰੇ ਭੁਜੀਏ ਤੇ ਮਤਲਬ ਕਿ ਲੱਗੇ ਉਹ ਫਲੇਵਰ, ਇਹ ਵੀ ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਇੱਥੋਂ ਲੈ ਸਕਦੇ ਆ। ਕਈਆਂ ਨਾਲ ਗੈਟ ਵਨ ਫਰੀ ਲੱਗਾ ਹੋਇਆ ਆ, ਕਈਆਂ ਤੇ ਡਿਸਕਾਊਂਟ ਨਹੀਂ ਦਿੱਤਾ ਹੋਇਆ। ਤੇ ਡਿਸਕਾਊਂਟ ਤੇ ਜਿਹੜੇ ਆ ਆਲੂ ਭੁਜੀਆ ਹੋ ਗਿਆ, ਉਹਨਾਂ ਨਾਲ ਵੀ ਇੱਕ ਨਾ ਇੱਕ ਫ੍ਰੀ ਆ। ਜਿੱਦਾਂ ਆਹ ਇੱਧਰ ਲੱਗੇ ਹੋ, ਗਿੜੀ ਪਕੌੜਾ ਹੋ ਗਿਆ ਹੈ ਨਾ, ਸਾਰੇ ਤੁਹਾਨੂੰ ਇੱਥੋਂ ਮਿਲ ਜਾਊਗੇ। ਅਤੇ ਇੱਧਰ ਬੋਰਨ ਵੀਟਾ ਹੋ ਗਿਆ ਜੀ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਊਗਾ। ਇਹ ਇੱਥੇ ਜਿੱਦਾਂ ਇੱਦਾਂ ਪੈਕਿੰਗ ਵੀ ਆਉਂਦੀ ਆ ਅਤੇ ਡੱਬੇ ਦੀ ਪੈਕਿੰਗ ਵੀ ਆਉਂਦੀ ਆ। ਇਹ ਤੁਸੀਂ ਆਪਣੇ ਹਿਸਾਬ ਦੇ ਨਾਲ ਜਿਹੜਾ ਵੀ ਤੁਸੀਂ ਲੈਂਦੇ ਹੋ, ਉਹ ਤੁਸੀਂ ਲੈ ਸਕਦੇ। 90 ਰੁਪਏ ਦੇ ਵਿੱਚ ਇੱਥੋਂ ਮਿਲ ਜੂਗਾ ਤੁਹਾਨੂੰ। ਇੱਦਾਂ ਛੋਟੀ ਪੈਕਿੰਗ ਵੀ ਆਉਂਦੀ ਆ, ਦੇਖ ਸਕਦੇ ਆ, ਇਹ ਵੀ ਤੁਹਾਨੂੰ ਇੱਥੋਂ ਮਿਲ ਜੂਗੀ, ਠੀਕ ਆ। ਅਤੇ ਇੱਧਰ ਬਹੁਤ ਜ਼ਿਆਦਾ ਵਰਾਇਟੀ ਆ, ਹੁਸ਼ਿਆਰਪੁਰ ਦੇ ਵਿੱਚ ਇਹ ਹੈਗਾ ਆ ਜੀ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਬਹੁਤ ਵਧੀਆ ਆਫਰ ਲੱਗੇ ਹੋਏ ਆ। ਇੱਧਰ ਜੀ ਹੁਣ ਆ ਗਈ ਜੀ ਪੱਤੀ ਵਗੈਰਾ, ਜਿੱਦਾਂ ਨਾ ਪੱਤੀ ਵਗੈਰਾ ਤੁਹਾਨੂੰ ਸਾਰੀਆਂ ਮਿਲ ਜੂਗੀਆਂ ਇੱਥੋਂ, ਠੀਕ ਆ। ਰੈੱਡ ਬੁੱਲ ਹੋ ਗਈ ਅਤੇ ਜਿੱਦਾਂ ਇਲਾਇਚੀ ਵਾਲੀ ਪੱਤੀ ਹੋ ਗਈ, ਇਹਦੇ ਉੱਤੇ ਇਹ ਤੁਹਾਨੂੰ ਸੇਵਿੰਗ ਹੋਣਗੀ, 180 ਰੁਪਏ ਦੀ ਸੇਵਿੰਗ ਹੋਣਗੀ, ਠੀਕ ਆ। ਅਤੇ ਇੱਧਰ ਦੇਖ ਸਕਦੇ ਆ, ਆਹ ਚਾਹ ਇਲਾਇਚੀ ਵਾਲੀ, ਇਹ 'ਚ ਇਹਦੇ 'ਤੇ ਤੁਹਾਨੂੰ 200 ਰੁਪਏ ਆ ਅਤੇ ਸਾਰਿਆਂ 'ਤੇ ਡਿਸਕਾਊਂਟ ਆ ਜੀ। ਦੇਖੋ ਕਿੰਨਾ ਵਧੀਆ ਡਿਸਕਾਊਂਟ ਆ, 200 ਘੱਟ ਕੇ ਤੇ ਤੁਹਾਨੂੰ 390 ਰੁਪਏ ਦੇ ਵਿੱਚ ਇਹ ਮਿਲਣਗੀ। ਅਤੇ ਸਾਰੀਆਂ ਇੱਥੇ ਚਾਹ ਪੱਤੀਆਂ ਹੈਗੀਆਂ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ ਜਿਹੜੀ ਯੂਜ਼ ਕਰਦੇ ਆ ਜੀ। ਤਾਜ਼ਾ ਹੋ ਗਈ ਹੈ ਨਾ, ਸਾਰੀਆਂ ਮਤਲਬ ਕਿ ਹੈਗੀਆਂ ਇੱਥੇ ਜੀ ਚਾਹ ਪੱਤੀਆਂ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਕਿਸੇ 'ਤੇ 80% ਡਿਸਕਾਊਂਟ ਆ, ਕਿਸੇ 'ਤੇ 12% ਡਿਸਕਾਊਂਟ ਆ, ਸਾਰੇ ਤੁਹਾਨੂੰ ਇੱਥੋਂ ਮਿਲ ਜੂਗੀ। ਜਿੱਦਾਂ ਤੁਹਾਨੂੰ ਇੱਥੇ ਗ੍ਰੀਨ ਟੀ ਵੀ ਮਿਲ ਜੂਗੀ ਜੀ, ਗ੍ਰੀਨ ਟੀ ਵੀ ਮਿਲ ਜੂਗੀ। ਅਤੇ ਇੱਧਰ ਹੁਣ ਆ ਗਈ ਹੈ ਜੀ ਬਿਸਕਿਟ ਵਗੈਰਾ, ਇਹ ਵੀ ਤੁਹਾਨੂੰ ਇੱਕ ਨਾ ਇੱਕ ਫ੍ਰੀ ਮਿਲੂਗਾ ਜੀ। ਇੱਕ ਪੈਕਟ ਲਓਗੇ ਤੇ ਇਹ ਤੁਹਾਨੂੰ ਇੱਕ ਫ੍ਰੀ ਮਿਲੂਗਾ ਨਾਲ। ਦੇਖੋ ਕਿੰਨਾ ਵਧੀਆ ਡਿਸਕਾਊਂਟ ਮਿਲਦਾ ਪਿਆ ਤੁਹਾਨੂੰ। ਅਤੇ ਇੱਧਰ ਜਿਹੜੇ ਲੱਗੇ ਹੋਏ ਆ, ਇਹ ਤੁਸੀਂ ਜੇ ਦੋ ਲਓਗੇ ਤੇ ਫਿਰ ਤੁਹਾਨੂੰ ਇੱਕ ਫ੍ਰੀ ਮਿਲੂਗਾ ਨਾਲ। ਇਹ ਸਾਰੇ ਬਿਸਕਿਟ ਹੀ ਆ ਜੀ, ਬਹੁਤ ਵਧੀਆ ਵਧੀਆ ਬਿਸਕਿਟ ਆ, ਚੈੱਕ ਕਰ ਸਕਦੇ ਆ। ਆਹ ਜਿੱਦਾਂ ਮਟਰੀ ਵਾਲੀ ਹੁੰਦੀ, ਜਿੱਦਾਂ ਮਟਰੀ ਛੋਟੀ ਛੋਟੀ ਹੁੰਦੀ ਨਾ, ਉੱਦਾਂ ਪੈਕਟ ਹੁੰਦੇ ਆ, ਉਹ ਡੱਬਿਆਂ ਦੇ ਵਿੱਚ ਪਾਈ ਹੁੰਦੀ, 50 ਰੁਪਏ ਦਾ ਮਿਲਣਾ ਇਹ ਤੁਹਾਨੂੰ। ਆਹ ਵੀ ਬਿਸਕਿਟ ਹੀ ਆ ਜੀ ਵੱਡੇ, ਇਹ ਸਾਰੇ ਮਿੱਠੇ ਆ ਜੀ, ਅਤੇ ਇਹ ਵੀ ਤੁਹਾਨੂੰ ਗੈਟ ਵਨ ਫ੍ਰੀ ਮਿਲਣਗੇ। ਸਾਰਿਆਂ 'ਤੇ ਡਿਸਕਾਊਂਟ ਆ, ਇਹ ਨਹੀਂ ਬਿਸਕਿਟ ਵਗੈਰਾ ਸਾਰਿਆਂ 'ਤੇ ਡਿਸਕਾਊਂਟ ਆ ਤੁਹਾਨੂੰ ਮਿਲੂਗਾ। ਇੱਧਰ ਸਾਰੇ ਹੀ ਜਿੰਨੇ ਵੀ ਆ ਬਿਸਕਿਟ ਲੱਗੇ ਆ ਸਾਰੇ, ਮਤਲਬ ਕਿ ਇਹ ਤੁਸੀਂ ਇੱਥੋਂ ਲੈ ਸਕਦੇ ਹੋ ਸਾਰੇ ਬਿਸਕਿਟ, ਬਹੁਤ ਵਧੀਆ ਵਧੀਆ ਆ ਜੀ। ਆਹ ਦੇਖ ਸਕਦੇ ਤੁਹਾਨੂੰ, ਇਹ ਵੀ ਤੁਹਾਨੂੰ ਸੇਵ ਹੋਣਗੇ ਵਿੱਚੋਂ, 20 ਰੁਪਏ ਸੇਵ ਹੋਣਗੇ ਇਹਦੇ ਵਿੱਚੋਂ। ਇਹ ਵੀ ਬਹੁਤ ਵਧੀਆ ਹੈ ਜੀ ਬਿਸਕਿਟ, ਬਹੁਤ ਵਧੀਆ, ਨਜ਼ਾਰਾ ਆ ਜਾਂਦਾ ਖਾ ਕੇ।
ਤੇ ਇੱਧਰ ਚੋਕਲੇਟਾਂ ਵਗੈਰਾ ਵੀ ਲੱਗੀਆਂ ਵਾ। ਇੱਧਰ ਆਹ ਵਾਲੇ ਬਿਸਕੁਟ ਲੱਗੇ ਆ। ਤੇ ਜੇ ਤੁਸੀਂ ਚਾਰ ਪੈਕਟ ਮਤਲਬ ਲਓਗੇ, ਇੱਕ ਫ੍ਰੀ ਮਿਲੂਗਾ ਤੁਹਾਨੂੰ ਨਾਲ। ਇੱਦਾਂ ਬੰਨੇ ਹੋਏ ਆ ਇਹਨਾਂ ਦੇ ਨਾਲ, ਇਹਦੇ ਤੇ ਫ੍ਰੀ ਆ ਨਾਲ, ਦੋਵਾਂ ਨਾਲ ਇੱਕ ਫ੍ਰੀ ਸੈੱਟ। ਵਧੀਆ ਆ ਇਹ ਵੀ ਬਿਸਕੁਟ। ਸਾਰਿਆਂ ਦੀ ਪੈਕਿੰਗ ਉਹਨਾਂ ਨੇ ਜਿਹੜਾ ਫ੍ਰੀ ਹੈ, ਜਿਹਦਾ ਨਾਲ ਉਹ ਅਟੈਚ ਕਰਕੇ ਉਹਨਾਂ ਨੇ ਲਾਏ ਹੋਏ ਆ।
ਨਮਕੀਨ ਵੀ ਮਿਲ ਜਾਣੇ ਆ।
ਬਹੁਤ ਵਧੀਆ ਹੈ ਜੀ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਵੇਂ ਆਏ ਆ ਤਾਂ, ਤੇ ਜਿਹੜੇ ਪੁਰਾਣੇ ਆ ਤਾਂ ਉਹ ਸੋਹਣੇ ਸੋਹਣੇ ਕਰ ਦਿਓ ਕਮੈਂਟ। ਤੇ ਚੈੱਕ ਕਰ ਸਕਦੇ ਆ ਤੁਸੀਂ, ਦੇਖੋ ਕਿੰਨੀ ਇਹਨਾਂ ਤੋਂ ਵੈਰਾਈਟੀ ਆ। ਬਹੁਤ ਵਧੀਆ ਇਹ ਜਗ੍ਹਾ ਜੀ, ਜ਼ਰੂਰ ਜਾਇਓ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਜਿਹੜੀਆਂ ਲੱਗੀਆਂ ਹੋਈਆਂ ਆ ਬੋਟਲਾਂ, ਤੇ ਇਹ ਵੀ ਤੁਹਾਨੂੰ 29 ਰੁਪਏ ਵਿੱਚੋਂ ਸੇਵ ਹੋਊਗੇ ਤੇ ਸਿਰਫ 70 ਰੁਪਏ ਦੀ ਤੁਹਾਨੂੰ ਮਿਲੂਗੀ ਇਹ। 70 ਰੁਪਏ ਦੀ ਤੁਹਾਨੂੰ ਸਿਰਫ ਮਿਲੂਗੀ। ਇੱਧਰ ਚੈੱਕ ਕਰ ਸਕਦੇ ਆ ਤੁਸੀਂ, ਬੱਚਿਆਂ ਦੇ ਖਾਣ ਵਾਲੇ ਆ ਸਾਰੇ ਬੱਚਿਆਂ ਦੇ ਆ ਜੀ। ਇਹ ਵੀ ਤੁਹਾਨੂੰ 10 10 ਰੁਪਏ ਦੇ ਵਿੱਚ ਮਿਲ ਜੂਗੇ ਤੇ ਗੈਟ ਵਨ ਫ੍ਰੀ ਮਿਲਣਗੇ ਨਾਲ। ਇਹ ਵੀ ਤੁਸੀਂ ਇੱਥੋਂ ਲੈ ਸਕਦੇ। ਮਤਲਬ ਕਿ ਘਰ ਦਾ ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ, ਚਾਹੇ ਉਹ ਬੱਚਿਆਂ ਦਾ ਆ, ਚਾਹੇ ਉਹ ਘਰ ਦਾ ਆ, ਹਨਾ, ਚਾਹੇ ਉਹ ਖਾਣ ਪੀਣ ਦਾ ਆ, ਹਰੇਕ ਚੀਜ਼ ਤੁਹਾਨੂੰ ਮਿਲ ਜੂਗੀ ਘਰ ਦੇ ਵਰਤਣ ਵਾਲੀ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਤੇ ਇੱਧਰ ਚੈੱਕ ਕਰ ਸਕਦੇ ਹੋ ਤੁਸੀਂ, ਇਹ ਵੀ ਗੈਟ ਵਨ ਫ੍ਰੀ ਹੈ ਜੀ। ਇੱਧਰ ਮੈਗੀ ਵਗੈਰਾ ਲੱਗੀ ਆ, ਮੈਗੀ ਦੇਖ ਸਕਦੇ, 10 ਰੁਪਏ ਲੈਸ ਹੋ ਜਾਣਗੇ ਵਿੱਚੋਂ ਤੁਹਾਨੂੰ। ਤੇ ਜਿੱਦਾਂ ਪੈਕਟ ਵਾਲੀ ਮੈਗੀ ਲੈਣੀ ਆ, ਉਹ ਵੀ ਤੁਸੀਂ ਲੈ ਸਕਦੇ ਆ।
ਮਕਰੋਨੀ ਦਾ।
ਇੱਧਰ ਗੈਟ ਵਨ ਫ੍ਰੀ ਲੱਗੇ ਹੋਏ ਆ। ਜਿਹੜੀ ਇਹ ਪੈਕਿੰਗ ਹੁੰਦੀ ਆ, ਕੱਪ ਦੇ ਵਿੱਚ ਪਾਣੀ ਪਾ ਕੇ ਤੁਸੀਂ ਇਹ ਖਾ ਸਕਦੇ ਆ, ਤੱਤਾ ਪਾਣੀ ਪਾ ਕੇ ਨਾ ਇਹ ਤੁਸੀਂ ਬਣਾ ਸਕਦੇ। ਇਹ ਵੀ ਬਹੁਤ ਵਧੀਆ ਮੈਗੀ ਹੁੰਦੀ ਆ। ਇੱਧਰ ਵੀ ਸਾਰੀਆਂ ਮੈਗੀ ਫਲੇਵਰ ਲੱਗੇ ਹੋਏ ਆ ਮੈਗੀ ਵਾਲੇ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਇੱਧਰ ਸਾਰੀ ਮੈਗੀ ਲੱਗੀ ਹੋਈ ਹੈ। ਜੇ ਦੋ ਲਓਗੇ ਤਾਂ ਤੁਹਾਨੂੰ ਇੱਕ ਫ੍ਰੀ ਮਿਲੂਗੀ। ਕਈਆਂ ਤੇ ਇੱਕ ਨਾਲ ਇੱਕ ਫ੍ਰੀ ਆ, ਕਈਆਂ ਤੇ ਜੇ ਦੋ ਲਓਗੇ ਤੇ ਇੱਕ ਤੁਹਾਨੂੰ ਫ੍ਰੀ ਮਿਲੂਗੀ ਨਾਲ। ਬਹੁਤ ਵਧੀਆ ਹੈ ਜੀ, ਇਹ ਵੀ ਬਹੁਤ ਵਧੀਆ ਲੈਸ ਆ। ਤੇ ਅਸੀਂ ਤਾਂ ਸ਼ੋਪਿੰਗ ਕਰ ਲਈ ਆ, ਤੁਸੀਂ ਵੀ ਜਲਦੀ ਜਲਦੀ ਜਾਓ, ਲਾਭ ਉਠਾਓ ਤੇ ਜਲਦੀ ਜਲਦੀ ਤੁਸੀਂ ਵੀ ਸ਼ੋਪਿੰਗ ਕਰਕੇ ਆਓ। ਆਹ ਦੇਖ ਸਕਦੇ ਹੋ, ਸਾਰੀਆਂ ਹੀ ਮੈਗੀਆਂ ਲੱਗੀਆਂ। ਆ ਇੱਧਰ ਦੇਖ ਸਕਦੇ ਹੋ, ਮਕਰੋਨੀ ਲੱਗੀ ਹੈ ਜੀ। ਮਕਰੋਨੀ ਵੀ ਇੱਕ ਨਾਲ ਇੱਕ ਫ੍ਰੀ ਹੈ ਜੀ। ਇੱਕ ਲਓਗੇ ਤਾਂ ਇੱਕ ਨਾਲ ਤੁਹਾਨੂੰ ਫ੍ਰੀ ਮਿਲੂਗੀ। ਤੇ ਜੇ ਇੱਦਾਂ ਹੀ ਪਾਸਤਾ ਆ, ਪਾਸਤੇ ਨਾਲ ਵੀ ਇੱਕ ਨਾਲ ਇੱਕ ਫ੍ਰੀ ਮਿਲੂਗਾ। ਠੀਕ ਆ, ਇੱਧਰ ਦੇਖ ਸਕਦੇ ਤੁਸੀਂ, ਹਾਂ, ਸਾਰਾ ਕੁਛ ਮਕਰੋਨੀ, ਪਾਸਤਾ, ਠੀਕ ਹੈ, ਸਾਰਾ ਕੁਛ ਹੈਗਾ ਇੱਥੇ, ਦੇਖ ਸਕਦੇ ਆ। ਦੇਖੋ, ਇਹ ਤਾਂ ਦੇਖ ਸਕਦੇ ਤੁਸੀਂ, ਤੁਹਾਨੂੰ ਸਾਰਾ ਕੁਝ ਇੱਥੇ ਮਿਲ ਜਾਊਗਾ ਜੀ। ਤੇ ਹੁਣ ਇੱਧਰ ਮਸਾਲੇ ਵਗੈਰਾ ਆ ਗਏ ਆ। ਤੁਸੀਂ ਹਰੇਕ ਤਰ੍ਹਾਂ ਦਾ ਮਸਾਲਾ ਇੱਥੋਂ ਲੈ ਸਕਦੇ ਆ। ਉਹ ਵੀ ਗੈਟ ਵਨ ਫ੍ਰੀ ਹੈ ਜੀ, ਇੱਕ ਨਾਲ ਫ੍ਰੀ ਹੈ ਇੱਕ। ਚਾਹੇ ਉਹ ਚਿਕਨ ਮਸਾਲਾ, ਚਾਹੇ ਉਹ ਜਿਹੜਾ ਮਰਜ਼ੀ ਮਸਾਲਾ ਤੁਸੀਂ ਇੱਥੋਂ ਲੈ ਸਕਦੇ ਆ। ਇੱਧਰ ਦੁੱਧ ਦੀਆਂ ਬੋਤਲਾਂ ਜਿੱਦਾਂ ਹੁੰਦੀਆਂ, ਉਹ ਵੀ ਗੈਟ ਵਨ ਫ੍ਰੀ ਆ। ਸੌਸ ਹੋ ਗਈ, ਬੋਟਲ 'ਚ ਵੀ ਮਿਲ ਜੂਗੀ ਤੁਹਾਨੂੰ ਤੇ ਦੂਜੀ ਪੈਕਿੰਗ ਵੀ ਮਿਲ ਜੂਗੀ। ਉਹ ਵੀ ਤੁਹਾਨੂੰ ਸਾਰੀਆਂ ਇੱਥੋਂ ਮਿਲ ਜੂਗੀਆਂ। ਸਿਰਫ 105 ਰੁਪਏ ਦੇ ਵਿੱਚ ਤੁਹਾਨੂੰ ਵੱਡੀ ਪੈਕਿੰਗ ਮਿਲ ਜੂਗੀ। ਠੀਕ ਹੈ ਜੀ। ਇੱਧਰ ਅਚਾਰ ਵਗੈਰਾ ਹੋ ਗਏ ਹਨਾ, ਉਹ ਵੀ ਤੁਹਾਨੂੰ ਸਾਰੇ ਮਿਲ ਜਾਣਗੇ ਇੱਧਰ। ਤੇ ਸਾਰਿਆਂ ਤੇ ਡਿਸਕਾਊਂਟ ਲੱਗਾ ਹੋਇਆ ਹੈ। ਇੱਧਰ ਸੌਸਾਂ ਵਗੈਰਾ, ਸਾਰੀਆਂ ਸੌਸਾਂ ਲੱਗੀਆਂ ਜੀ, ਜਿਹੜੀ ਮਰਜ਼ੀ ਲੈ ਸਕਦੇ ਤੁਸੀਂ। ਨਿਊਡਲ ਸੌਸ, ਇੱਧਰ ਸੂਪ ਵਗੈਰਾ ਹੋ ਗਏ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਜਿੱਦਾਂ ਤੁਸੀਂ ਕੌਫੀ ਵਗੈਰਾ ਬਣਾਉਂਦੇ ਆ, ਉਹਦਾ ਸਿਰਪ ਹੁੰਦਾ, ਉਹ ਵੀ ਤੁਹਾਨੂੰ ਮਿਲ ਜੂਗਾ ਜੀ ਇੱਥੋਂ। ਚੈੱਕ ਕਰ ਸਕਦੇ, ਇਹ ਵੀ ਗੈਟ ਵਨ ਫ੍ਰੀ ਹੈ ਜੀ, ਇੱਕ ਲਓਗੇ ਤਾਂ ਇੱਕ ਫ੍ਰੀ ਨਾਲ। ਬਹੁਤ ਵਧੀਆ ਆਫਰ ਲੱਗੇ ਹੋਏ ਆ ਤੇ ਸਾਰਿਆਂ ਨਾਲ ਗੈਟ ਵਨ ਫ੍ਰੀ ਮਿਲੂਗਾ ਜੀ। ਅਗਰ ਤੁਸੀਂ ਪੇਸਟ ਲੈਣਾ, ਉਹ ਵੀ ਤੁਹਾਨੂੰ ਗੈਟ ਵਨ ਫ੍ਰੀ ਮਿਲੂਗਾ ਇੱਥੋਂ ਪੇਸਟ ਤੇ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਜੀ, ਇੱਧਰ ਸਾਰੇ ਮਸਾਲੇ ਵਗੈਰਾ ਲੱਗੇ ਹੋਏ ਆ। ਠੀਕ ਆ, ਮਸਾਲੇ ਵਗੈਰਾ ਆ, ਮਸਾਲਿਆਂ ਨਾਲ ਵੀ ਇੱਕ ਨਾ ਇੱਕ ਫ੍ਰੀ ਆ। ਚਾਹੇ ਇੱਥੇ ਤੁਸੀਂ ਉਹ ਜਿੱਦਾਂ ਬਦਾਮ ਵਗੈਰਾ, ਕਾਜੂ ਵਗੈਰਾ ਲੈ ਲਓ, ਉਹ ਵੀ ਬਹੁਤ ਇੱਥੇ ਡਿਸਕਾਊਂਟ ਤੇ ਤੁਹਾਨੂੰ ਮਿਲ ਜਾਣਗੇ। ਠੀਕ ਆ, ਇੱਧਰ ਤੁਹਾਨੂੰ ਅੰਬ ਦਾ ਅਚਾਰ ਮਿਲ ਜੂਗਾ, ਇਹ ਵੀ ਤੁਹਾਨੂੰ 10 ਰੁਪਏ ਲੈਸ ਹੋਣਗੇ ਵਿੱਚੋਂ। 140 ਰੁਪਏ ਦਾ ਤੁਹਾਨੂੰ ਡੱਬਾ ਮਿਲ ਜੂਗਾ ਕਿਲੋ ਵਾਲਾ ਜੀ। ਤੇ ਚੈੱਕ ਕਰ ਸਕਦੇ ਤੁਸੀਂ, ਇੱਧਰ ਵੀ ਤੁਹਾਨੂੰ ਮਸਾਲੇ ਵਗੈਰਾ, ਜਿੱਦਾਂ ਸੂਪ ਵਗੈਰਾ ਤੁਹਾਨੂੰ ਸਾਰੇ ਮਿਲ ਜਾਣਗੇ ਜਿੱਦਾਂ। ਤੇ ਇੱਧਰ ਕਾਲੀਆਂ ਮਿਰਚਾਂ ਹੋ ਗਈਆਂ ਜਿੱਦਾਂ ਨਾ, ਅੱਗੇ ਹੁਣ ਸਰਦੀਆਂ ਆ ਰਹੀਆਂ ਆ, ਜਿੱਦਾਂ ਸੁੰਢ ਵਗੈਰਾ ਲੋਕਾਂ ਨੇ ਪਾਉਣੀ ਆ, ਉਹਦਾ ਵੀ ਸਮਾਨ ਸਾਰਾ ਤੁਹਾਨੂੰ ਇੱਥੋਂ ਮਿਲ ਜੂਗਾ। ਤੇ ਜਦੋਂ ਗਰਮ ਹੁੰਦਾ, ਉਹ ਜਿੰਨਾ ਤੁਸੀਂ ਲੈਣਾ, ਪਾਈਆ ਦੀ ਪੈਕਿੰਗ ਵੱਡੀ ਛੋਟੀ ਸਾਰੀ ਮਿਲ ਜੂਗੀ। ਤੇ ਇੱਧਰ ਦਾਲਾਂ ਵਗੈਰਾ ਆ ਗਈਆਂ ਜੀ ਹੁਣ, ਮਸਰਾ ਮੂੰਗੀ ਦੀ ਦਾਲ ਹੋ ਗਈ, ਇਹ ਬਣੇ ਮਸਰ, ਸਾਰੀਆਂ ਦਾਲਾਂ ਵੀ ਮਿਲ ਜੂਗੀਆਂ। ਜਿੱਦਾਂ ਆਹ ਤਾਂ ਇਹ ਕਿਲੋ 112 ਰੁਪਏ ਕਿਲੋ। ਤੇ ਇੱਧਰ ਮਸਰਾ ਮੂੰਗੀ ਦੀ ਦਾਲ ਜਿਹੜੀ ਹੈ ਤੁਹਾਨੂੰ 60 ਰੁਪਏ ਕਿਲੋ ਮਿਲ ਜੂਗੀ। 1 ਕੇਜੀ ਸਾਰੀ ਲੱਗੀਆਂ ਹੋਈਆਂ, ਪ੍ਰਾਈਸ ਉੱਪਰ ਦਿੱਤੇ ਹੋਏ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਤੇ ਇੱਧਰ ਚੈੱਕ ਕਰ ਸਕਦੇ ਆ, ਤੁਹਾਨੂੰ ਗੈਟ ਵਨ ਫ੍ਰੀ ਮਿਲੂਗੀ ਨਾਲ, ਇੱਕ ਦੇ ਜੇ ਲਓਗੇ ਤੇ ਤੁਹਾਨੂੰ ਇੱਕ ਨਾਲ ਫ੍ਰੀ ਮਿਲੂਗੀ। ਤੇ ਬਹੁਤ ਵਧੀਆ ਆਫਰ ਲੱਗੇ ਹੋਏ ਆ, ਜਲਦੀ ਜਲਦੀ ਫਾਇਦਾ ਚੁੱਕੋ ਜੀ। ਦਾਲਾਂ ਤੇ ਵੀ ਡਿਸਕਾਊਂਟ ਆ, ਇੱਕ ਨਾਲ ਇੱਕ ਫ੍ਰੀ ਮਿਲੂਗੀ ਤੁਹਾਨੂੰ।
ਸਾਰੀਆਂ ਦਾਲਾਂ ਮਿਲ ਜੂਗੀਆਂ ਤੁਹਾਨੂੰ ਇੱਥੋਂ ਜੀ। ਹਰੀ ਮੂੰਗੀ ਹੋ ਗਈ, ਧੋਤੀ ਮੂੰਗੀ ਹੋ ਗਈ, ਮਸਰਾ ਮੂੰਗੀ ਹੋ ਗਈ, ਤੇ ਸਾਰੀਆਂ ਚੀਜ਼ਾਂ, ਮਤਲਬ ਕਿ ਸਾਰੀਆਂ ਦਾਲਾਂ ਤੁਹਾਨੂੰ ਇੱਥੋਂ ਮਿਲ ਜੂਗੀਆਂ। ਤੇ ਗੈਟ ਵਨ ਫ੍ਰੀ ਵੀ ਲੱਗੀਆਂ ਹੋਈਆਂ। ਤੇ ਜਲਦੀ ਜਲਦੀ ਆਓ, ਵਿਜ਼ਿਟ ਕਰੋ ਹੁਸ਼ਿਆਰਪੁਰ ਰਿਲਾਇੰਸ ਮਾਲ। ਤੇ ਇੱਧਰ ਚੈੱਕ ਕਰ ਸਕਦੇ ਆ ਤੁਸੀਂ, ਝੂਠ ਨਹੀਂ ਮਾਰਦੀ ਹੈਗੀ, ਉੱਪਰ ਦਿੱਤਾ ਹੋਇਆ ਹੈ, ਤੁਸੀਂ ਚੈੱਕ ਕਰ ਸਕਦੇ ਆ, ਇੱਕ ਦੇ ਨਾਲ ਇੱਕ ਫ੍ਰੀ ਹੈ ਜੀ। ਤੇ ਇੱਧਰ ਦੇਖ ਸਕਦੇ ਤੁਸੀਂ, ਜਿੱਦਾਂ ਤੇਲ ਵਗੈਰਾ, ਰਿਫਾਈਂਡ ਵਗੈਰਾ, ਆਇਲ ਹੋ ਗਿਆ ਨਾ, ਇਹ ਵੀ ਤੁਸੀਂ ਹਰੇਕ ਚੀਜ਼, ਹਰੇਕ ਆਇਲ ਇੱਥੋਂ ਮਿਲ ਜਾਣਾ ਆ। ਰਿਫਾਈਂਡ ਹੋ ਗਿਆ, ਕੈਨੀ ਵਗੈਰਾ, ਬੋਟਲ ਵਗੈਰਾ, ਜਿੱਦਾਂ ਦੀ ਤੁਸੀਂ ਪੈਕਿੰਗ ਚਾਹੁੰਦੇ ਆ, ਸਾਰਿਆਂ ਤੇ ਡਿਸਕਾਊਂਟ ਦਿੱਤਾ ਹੋਇਆ ਹੈ, ਉੱਪਰ ਪ੍ਰਾਈਸ ਲਿਖੇ ਹੋਏ ਆ, ਤੇ ਜਿਹੜਾ ਵੀ ਤੁਸੀਂ ਲੈ ਸਕਦੇ ਆ ਜੀ ਇੱਥੋਂ ਸਾਰਾ। ਜਿੱਦਾਂ ਸਰ੍ਹੋਂ ਦਾ ਤੇਲ ਹੋ ਗਿਆ, ਸਰ੍ਹੋਂ ਦਾ ਤੇਲ ਵੀ ਤੁਸੀਂ ਜਿਹੜਾ ਯੂਜ਼ ਕਰਦੇ ਹੋ, ਉਹ ਤੁਸੀਂ ਕੰਪਨੀ ਦਾ ਲੈ ਸਕਦੇ ਆ। ਆਹ ਕੈਨੀਆਂ ਵਗੈਰਾ ਤੁਸੀਂ ਦੇਖ ਸਕਦੇ ਆ। ਆਇਲ ਵਗੈਰਾ ਤੁਹਾਨੂੰ ਸਾਰੇ ਮਿਲ ਜਾਊਗੇ ਇੱਥੇ। ਤੇ ਦੇਖ ਸਕਦੇ ਹੋ, ਰਾਮਾ ਹੋ ਗਿਆ, ਇੱਧਰ ਸਾਰੇ ਤੁਹਾਨੂੰ ਤੇਲ ਵੀ ਕੁਆਲਿਟੀ ਬਹੁਤ ਖਰੀ ਆ, ਮਤਲਬ ਕਿ ਪੀਪੀ ਵੀ ਮਿਲ ਜੂਗੀ ਤੁਹਾਨੂੰ, ਛੋਟੀ ਪੀਪੀ, ਤੇ ਜਿੱਦਾਂ ਛੋਟੀ ਪੈਕਿੰਗ ਉਹਦੀ ਅੱਧਾ ਕਿੱਲੋ, ਲੀਟਰ, ਅੱਧਾ ਲੀਟਰ, ਉਹ ਵੀ ਤੁਹਾਨੂੰ ਪੈਕਿੰਗ ਸਾਰੀਆਂ ਮਿਲ ਜੂਗੀਆਂ ਇੱਥੇ। ਤੇ ਇੱਧਰ ਚੈੱਕ ਕਰ ਸਕਦੇ ਆ ਤੁਸੀਂ, ਥੱਲੇ ਲੱਗੇ ਹੋਏ ਆ ਉਹ ਰਿਫਾਈਂਡ। ਤੇ ਇੱਧਰ ਪਰਫਿਊਮ ਵਗੈਰਾ ਤੁਸੀਂ ਲੈ ਸਕਦੇ ਆ, ਇਹ ਵੀ ਤੁਹਾਨੂੰ 50 ਰੁਪਏ ਆਫ ਆ। ਜਿੱਦਾਂ ਪਰਫਿਊਮ ਵਗੈਰਾ ਸਾਰੇ ਤੁਸੀਂ ਇੱਥੋਂ ਲੈ ਸਕਦੇ ਆ, ਠੀਕ ਆ। ਆਹ ਦੇਖ ਸਕਦੇ ਆ, ਚਾਰ ਪਰਫਿਊਮ ਮਿਲੂਗੇ ਤੁਹਾਨੂੰ, 50 ਆਫ ਆ, 50%। ਤੇ ਇੱਧਰ ਥੱਲੇ ਸਿੰਗਲ ਵੀ ਲੱਗੇ ਆ, ਉਹ ਵੀ ਤੁਸੀਂ ਲੈ ਸਕਦੇ ਆ। ਸਿਰਫ ਤੁਹਾਨੂੰ 100-100 ਰੁਪਏ ਦੇ ਵਿੱਚ, 99 ਰੁਪਏ ਦੇ ਵਿੱਚ ਮਿਲ ਜੂਗੀ ਪਰਫਿਊਮ। ਤੇ ਚੈੱਕ ਕਰ ਸਕਦੇ ਆ, ਸਾਰੀਆਂ ਇੱਧਰ ਹੈਗੀਆਂ, ਚੈੱਕ ਕਰਕੇ ਤੁਸੀਂ ਲੈ ਸਕਦੇ ਆ। ਇੱਧਰ ਸ਼ੈਂਪੂ ਵਗੈਰਾ ਚੈੱਕ ਕਰ ਸਕਦੇ ਤੁਸੀਂ ਜੀ, ਹੈਡ ਸ਼ੋਲਡਰ। ਤੇ ਇੱਧਰ ਲੱਗੇ ਹੋਏ ਆ, ਇੱਕ ਨਾਲ ਇੱਕ ਫ੍ਰੀ ਆ ਇਹ ਵੀ ਜੀ, ਦੇਖ ਸਕਦੇ, ਇੱਕ ਨਾਲ ਇੱਕ ਫ੍ਰੀ ਸ਼ੈਂਪੂ। ਤੇ ਇੱਧਰ ਜਿੱਦਾਂ ਤੁਸੀਂ ਵਾਲ ਕਲਰ ਕਰਨੇ ਆ, ਉਹ ਵੀ ਤੁਹਾਨੂੰ ਸ਼ੈਂਪੂ ਮਿਲ ਜੂਗਾ, ਗੈਟ ਵਨ ਫ੍ਰੀ ਹੈ ਜੀ ਇਹ ਵੀ। ਬਹੁਤ ਵਧੀਆ ਹੈ ਜੀ, ਕਲਰ ਵਾਲੇ ਸਾਰੇ ਹੀ ਮਿਲ ਜੂਗੇ ਤੁਹਾਨੂੰ ਇੱਥੋਂ। ਜਲਦੀ ਜਲਦੀ ਵਿਜ਼ਿਟ ਕਰੋ, ਗੈਟ ਵਨ ਫ੍ਰੀ ਹੈ ਜੀ। ਇੱਧਰ ਆਇਲ ਹੋ ਗਿਆ ਜੀ, ਇਹ ਜਿੱਦਾਂ ਤੁਸੀਂ ਨਾਰੀਅਲ ਦਾ ਤੇਲ ਵਰਤਦੇ ਆ, ਉਹ ਵੀ ਤੁਹਾਨੂੰ ਸਾਰੇ ਆਇਲ ਮਿਲ ਜਾਣਗੇ ਇੱਧਰ। ਤੇ ਇੱਧਰ ਸਾਰੇ ਤੁਹਾਨੂੰ ਆਇਲ ਮਿਲ ਜਾਣਗੇ ਹੁਣ, ਠੀਕ ਆ। ਜਿਹੜਾ ਤੁਸੀਂ ਯੂਜ਼ ਕਰਦੇ ਆ, ਚਾਹੇ ਉਹ ਬਦਾਮਾਂ ਦਾ ਤੇਲ ਹੈ, ਚਾਹੇ ਸਰਸੋਂ ਦਾ ਹੈ, ਚਾਹੇ ਜਿਹੜਾ ਮਰਜ਼ੀ ਹੈ, ਤੁਹਾਨੂੰ ਸਾਰਾ ਇੱਥੋਂ ਮਿਲ ਜਾਣਗੇ। ਤੇ ਇੱਧਰ ਤੁਸੀਂ ਸ਼ੈਂਪੂ ਵੀ ਲੈ ਸਕਦੇ ਆ ਆਇਲ ਦਾ, ਉਹਦਾ ਵਿਟਾਵਿਲ, ਹੈਲੋ, ਇਹ ਸ਼ੈਂਪੂ ਸਾਰੇ ਤੁਹਾਨੂੰ ਮਿਲ ਜਾਣਗੇ। ਚੈੱਕ ਕਰ ਸਕਦੇ ਆ, ਸਕਰੀਨ ਤੇ ਤੁਹਾਨੂੰ ਦਿਸਦਾ ਹੋਊਗਾ, ਸਾਰਾ ਹੀ ਪ੍ਰਾਈਜ਼ ਉੱਪਰ ਦਿੱਤੇ ਹੋਏ ਆ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਵਧੀਆ ਆਫਰ ਆ ਜੀ। ਤੇ ਜਲਦੀ ਜਲਦੀ ਵਿਜ਼ਿਟ ਕਰੋ ਹੁਸ਼ਿਆਰਪੁਰ ਰਿਲਾਇੰਸ ਮਾਲ।
ਤੇ ਗੈਟ ਵਨ ਫ੍ਰੀ ਇੱਧਰ ਦੇਖ ਸਕਦੇ ਹੋ ਤੁਸੀਂ, ਸਾਰਿਆਂ ਨਾਲ ਗੈਟ ਵਨ ਫ੍ਰੀ ਆ। ਸਾਰੀ ਕੰਪਨੀ ਸ਼ੈਂਪੂਆਂ ਦੀ ਵੀ ਹੈਗੀ, ਹੈਲੋ ਹੋ ਗਈ, ਕੰਡੀਸ਼ਨਰ ਵੀ ਤੁਹਾਨੂੰ ਮਿਲ ਜਾਣਗੇ ਇੱਧਰ, ਉਹ ਵੀ ਗੈਟ ਵਨ ਫ੍ਰੀ ਲੱਗੇ ਆ। ਤੇ ਚੈੱਕ ਕਰ ਸਕਦੇ ਹੋ ਤੁਸੀਂ, ਰਸ਼ ਬਹੁਤ ਜ਼ਿਆਦਾ ਆ, ਚਾਹੇ ਉਹ ਦਿਨੇ ਜਾਓ ਤੇ ਚਾਹੇ ਰਾਤ ਨੂੰ। ਤੇ ਇੱਧਰ ਅਸੀਂ ਫਿਰ ਕਰਵਾਇਆ ਬਿੱਲ, ਬਿੱਲ ਕਰ। ਤੇ ਹਾਂਜੀ ਗਾਇਜ਼, ਤੁਸੀਂ ਵੀਡੀਓ ਪੂਰੀ ਦੇਖ ਲਈ ਹੋਊਗੀ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਵੀ ਆਈ ਹੋਊਗੀ। ਤੇ ਬਹੁਤ ਜ਼ਿਆਦਾ ਡਿਸਕਾਊਂਟ ਆ, ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਗੈਟ ਵਨ ਫ੍ਰੀ ਲੱਗਾ ਹੋਇਆ ਆ ਤੇ ਬਹੁਤ ਵਧੀਆ। ਉੱਥੇ ਦਾਲਾਂ ਦੂਲਾਂ, ਮਤਲਬ ਕਿ ਸਾਰਾ ਕੁਛ ਹੀ ਜੋ ਤੁਸੀਂ ਘਰ ਦਾ ਸਮਾਨ ਆ, ਲਟਰ ਪਟਰ ਸਾਰੀ ਉੱਥੇ ਮਿਲ ਜਾਊਗੀ ਤੁਹਾਨੂੰ, ਠੀਕ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।